ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. Ayodhya ਦੇ ਵਿੱਚ ਭਗਵਾਨ ਸ਼੍ਰੀ ਰਾਮ ਦੇ ਵਿਸ਼ਾਲ ਮੰਦਿਰ ਦੇ ਵਿੱਚ ਅੱਜ ਸ਼੍ਰੀ ਰਾਮ ਜੀ ਦੀ ਮੂਰਤੀ ਦਾ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਹੀ ਨਹੀਂ, ਸਗੋਂ ਵਿਦੇਸ਼ਾਂ ਦੇ ਵਿੱਚ ਵੀ ਰਾਮ ਭਗਤਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਉੱਥੇ ਹੀ ਗੜ੍ਹਸ਼ੰਕਰ ਦੇ ਸਮੂਹ ਰਾਮ ਭਗਤਾਂ ਵੱਲੋਂ ਇਸ ਪਾਵਨ ਅਵਸਰ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਮੌਕੇ ਗੜ੍ਹਸ਼ੰਕਰ ਸ਼ਹਿਰ ਦੇ ਵੱਖ-ਵੱਖ ਮੰਦਿਰਾਂ ਦੇ ਵਿੱਚ ਹਵਨ ਯੱਗ ਕੀਤੇ ਗਏ ਅਤੇ ਸ਼ਹਿਰ ਦੇ ਵਿੱਚ ਰਾਮ ਭਗਤਾਂ ਵੱਲੋਂ ਲੱਡੂ ਵੰਡ ਕੇ ਵੱਖ-ਵੱਖ ਥਾਵਾਂ ਉੱਤੇ ਲੰਗਰ ਲਗਾਏ ਗਏ ਅਤੇ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਵੀ ਕੀਤਾ ਗਿਆ। ਇਸ ਸ਼ੁਭ ਅਵਸਰ ਤੇ ਸਮੂਹ ਰਾਮ ਭਗਤਾਂ ਵੱਲੋਂ ਪੂਰੇ ਸ਼ਹਿਰ ਦੇ ਵਿੱਚ ਦੀਪਮਾਲਾ ਕੀਤੀ ਜਾ ਰਹੀ ਹੈ। ਗੜ੍ਹਸ਼ੰਕਰ ਤੋਂ Punjab TV Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਅੱਜ ਬਹੁਤ ਖੁਸ਼ੀ ਦਾ ਦਿਹਾੜਾ ਹੈ। ਮੈਂ ਸਾਰੇ ਭਾਰਤ ਵਾਸੀਆਂ ਨੂੰ, ਕੁੱਲ ਵਿਸ਼ਵ ਦੇ ਵਿੱਚ ਵਸਣ ਵਾਲੇ ਸਾਰੇ ਰਾਮ ਭਗਤਾਂ ਨੂੰ ਤਹਿ ਦਿਲ ਤੋਂ ਜਿਹੜਾ ਅੱਜ ਦੇ ਸੁੰਦਰ ਦਿਨ ਦੀ ਵਧਾਈ ਦਿੰਦੀ ਹੈ। ਅੱਜ 500 ਸਾਲ ਬਾਅਦ ਜਿਹੜਾ ਰਾਮ ਭਗਵਾਨ ਜੀ ਦੀ, ਰਾਮ ਲੱਲਾ ਜੀ ਦੀ ਪ੍ਰਾਣ ਪ੍ਰਤਿਸ਼ਠਾ ਜਿਹੜਾ ਹੋਣ ਜਾ ਰਹੀ ਹੈ, ਉਹਨਾਂ ਦੀ ਜਨਮ ਭੂਮੀ ਦੇ ਉੱਤੇ ਬਹੁਤ ਵੱਡੀ ਵਿਜੇ ਹੈਗੀ। ਮੈਂ ਸਭ ਨੂੰ ਬਹੁਤ ਬਹੁਤ ਦਿਲੋਂ ਵਧਾਈ ਦਿੰਦੀ ਹਾਂ ਔਰ ਨਾਲ ਨਾਲ ਉਹਨਾਂ ਸਾਰੀਆਂ ਕਮੇਟੀਆਂ ਨੂੰ, ਸਾਰੀਆਂ ਸੰਸਥਾਵਾਂ ਨੂੰ, ਸਾਰੇ ਸਮਾਜ ਸੇਵੀਆਂ ਨੂੰ ਵੀ ਧੰਨਵਾਦ ਵੀ ਕਰਦੀ ਹਾਂ, ਮੁਬਾਰਕਬਾਦ ਵੀ ਦਿੰਦੀ ਹਾਂ, ਜਿਨ੍ਹਾਂ ਨੇ ਉਚੇਚੇ ਤੌਰ ਤੇ ਜਿਹੜਾ ਸਮਾਗਮ ਕਰਾਏ, ਕੀਰਤਨ ਕਰਾਏ। ਅੱਜ ਗੜ੍ਹਸ਼ੰਕਰ ਗਊਸ਼ਾਲਾ ਦੇ ਵਿੱਚ ਵੀ ਹਵਨ ਯੱਗ ਪਿਆ, ਸਾਡੇ ਚਿੰਤਪੁਰਨੀ ਮੰਦਿਰ ਵੀ ਹਵਨ ਯੱਗ ਪਿਆ, ਅਨੇਕਾਂ ਥਾਵਾਂ ਦੇ ਜਿਹੜਾ ਪਾਠ ਦੇ ਭੋਗ ਪਾਏ ਜਾ ਰਹੇ ਆ। ਸੋ ਸਾਰੀ ਦੀ ਸਾਰੀ ਸੰਗਤ ਜਿਹੜੀ ਹੈ ਜੋ ਆਸਥਾ ਦੇ ਨਾਲ ਲੱਗੀ ਹੋਈ ਹੈ, ਚਾਹੇ ਲੰਗਰ ਲਗਾ ਰਹੀ ਹੈ, ਚਾਹੇ ਲੱਡੂ ਵੰਡ ਰਹੀ ਹੈ, ਚਾਹੇ ਕਿਸੇ ਕਿਸਮ ਦੀ ਸੇਵਾ ਕਰ ਰਹੀ ਹੈ, ਅੱਜ ਉਹ ਸਾਰੇ ਵਧਾਈ ਦੇ ਪਾਤਰ ਹੈ।